ਹਾਂਜੀ, ਆਸ ਕਰਦੇ ਹਾਂ ਤੁਸੀਂ ਸਾਰੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਆਪਣੇ ਘਰੇ ਠੀਕ ਠਾਕ ਹੋਵੋਗੇ। ਆਜੋ ਫਿਰ ਅਨੂਨਾਕੀ ਦਾ ਆਪਾਂ ਅਗਲਾ ਪਾਰਟ ਸ਼ੁਰੂ ਕਰਦੇ ਹਾਂ। ਦੋ ਹਜ਼ਾਰ ਤਿੰਨ ਦੇ ਵਿੱਚ ਜਰਮਨ ਦੀ ਇੱਕ ਖੋਜੀ ਟੀਮ ਨੇ ਇਰਾਕ ਦੇ ਵਿੱਚ ਇੱਕ ਮਹੱਤਵਪੂਰਨ ਖੋਜ ਕਰਨ ਦੀ ਘੋਸ਼ਣਾ ਕੀਤੀ। ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਮਹਾਨ ਰਾਜਾ ਗਿਲਗਾਮੇਸ਼ ਦੀ ਕਬਰ ਲੱਭ ਲਈ ਆ, ਜਿਹੜਾ ਪ੍ਰਾਚੀਨ ਸੁਮੇਰੀਅਨ ਮਹਾਕਾਵ ਦੇ ਵਿੱਚ ਵੀ ਇੱਕ ਖਾਸ ਸਥਾਨ ਰੱਖਦਾ ਸੀ। ਇਸ ਰਾਜੇ ਦੀ ਕਬਰ ਮਿਲਣ ਦੀ ਘੋਸ਼ਣਾ ਤੋਂ ਪੰਜ ਮਹੀਨੇ ਬਾਅਦ ਸੰਯੁਕਤ ਰਾਜ ਨੇ ਇਰਾਕ ਦੇ ਉੱਤੇ ਹਮਲਾ ਕਰਤਾ ਤੇ ਇਰਾਕ ਦੇ ਉੱਤੇ ਹਮਲਾ ਕਰਨ ਤੋਂ ਬਾਅਦ ਬਗਦਾਦ ਦੇ ਵਿੱਚ ਜਿਹੜੀ ਇਰਾਕ ਦੀ ਰਾਸ਼ਟਰੀ ਲਾਇਬ੍ਰੇਰੀ ਆ, ਅਜਾਇਬ ਘਰ ਆ, ਉਹਨੂੰ ਲੁੱਟਿਆ ਗਿਆ। ਤੇ ਇਹ ਲੁੱਟ ਕੋਈ ਆਮ ਲੁੱਟ ਨਹੀਂ ਸੀ, ਇਹ ਬੜੀ ਸੋਚ ਸਮਝ ਕੇ ਲੁੱਟ ਕੀਤੀ ਗਈ। ਤੇ ਇਸ ਲੁੱਟ ਦੇ ਵਿੱਚੋਂ ਉਹਨਾਂ ਨੇ ਹਜ਼ਾਰਾਂ ਅਨਮੋਲ ਕਲਾਕ੍ਰਿਤੀਆਂ, ਦਸਤਾਵੇਜ਼, ਕਿਤਾਬਾਂ, ਪੁਰਾਤਨ ਲਿਖਤਾਂ ਚੱਕ ਲਈਆਂ ਜਿਹੜੀਆਂ ਅਨੂਨਾਕੀ ਦੇ ਨਾਲ ਸੰਬੰਧਿਤ ਸੀਗੀਆਂ। ਇਹ ਸਾਰੀਆਂ ਚੀਜ਼ਾਂ ਉੱਥੋਂ ਚੋਰੀ ਹੋ ਗਈਆਂ। ਵਿਸ਼ਾਲ ਮੂਰਤੀਆਂ ਵੀ ਸੀਗੀਆਂ ਉੱਥੇ। ਇਹਨਾਂ ਪੁਰਾਣੇ ਦਸਤਾਵੇਜ਼ਾਂ ਦੇ ਵਿੱਚ ਗਿਲਗਾਮੇਸ਼ ਦੀ ਜਿਹੜੀ ਮੂਰਤੀ ਸੀਗੀ, ਉਹਨੂੰ ਵੀ ਇੱਕ ਮਹਾਨ ਮੂਰਤੀ ਦੇ ਵਜੋਂ ਦਰਸਾਇਆ ਗਿਆ ਸੀ। ਮਤਲਬ ਕਿ ਉਹਦੇ ਪਿੱਛੇ ਵੀ ਕੋਈ ਰਾਜ ਸੀਗਾ, ਪਰ ਉਹ ਸਾਰੇ ਦੇ ਸਾਰੇ ਰਾਜ ਉਹਨਾਂ ਦਸਤਾਵੇਜ਼ਾਂ ਦੇ ਨਾਲ ਹੀ ਗਾਇਬ ਹੋ ਗਏ। ਫਿਰ ਇਹ ਸੰਯੁਕਤ ਰਾਸ਼ਟਰ ਵਾਲਿਆਂ ਨੇ ਉੱਥੇ ਮਾਰੂਥਲ ਦੇ ਵਿੱਚ ਇੱਕ ਆਪਣਾ ਬੇਸ ਤਿਆਰ ਕੀਤਾ। ਉਹ ਬੇਸ ਦੇ ਵਿੱਚ ਰਹਿਣ ਵਾਲੇ ਜਿਹੜੇ ਫੌਜੀ ਸੀਗੇ, ਉਹ ਕੋਈ ਆਮ ਫੌਜੀ ਨਹੀਂ ਸੀਗੇ। ਕਹਿੰਦੇ ਉਹ ਬੜੀ ਆਧੁਨਿਕ ਤਕਨੀਕ ਦੇ ਨਾਲ ਉਹ, ਕਿਉਂਕਿ ਰੇ ਰੇਗਿਸਤਾਨ ਦੇ ਵਿੱਚ ਰਹਿਣਾ ਬੜਾ ਔਖਾ ਵਾ ਹੈ ਨਾ, ਅਤੇ ਉੱਥੇ ਉਹ ਉਹਨਾਂ ਨੇ ਇੰਨੀ ਗਰਮੀ ਅਤੇ ਇੰਨੀਆਂ ਚੀਜ਼ਾਂ ਦਾ ਸਾਹਮਣਾ ਕੀਤਾ, ਮਤਲਬ ਕਿ ਉਹ ਆਮ ਬੰਦੇ ਨਹੀਂ ਸੀਗੇ, ਉਹਨਾਂ ਦੇ ਕੋਲੇ ਕੁਛ ਸਪੈਸ਼ਲ ਇੱਦਾਂ ਦਾ ਸੀਗਾ। ਪਰ ਉਹ ਜਿਹੜਾ ਬੇਸ ਬਣਾਇਆ ਗਿਆ, ਉਹ ਬੇਸ ਇਸ ਕਰਕੇ ਬਣਾਇਆ ਗਿਆ ਸੀ ਕਿ ਅਨੂਨਾਕੀ ਦੇ ਇਤਿਹਾਸ ਦੀਆਂ ਕੁਛ ਕੁ ਚੀਜ਼ਾਂ ਨੇ ਜਿਹੜੀਆਂ, ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ ਅਤੇ ਕੁਛ ਕੁ ਉਹ ਬੇਸ ਵਾਲੇ ਉੱਥੋਂ ਕੱਢ ਕੇ ਆਪਣੇ ਨਾਲ ਲੈ ਗਏ। ਸਪਿੰਕਸ ਇਹ ਜਿਹੜੀ ਮੂਰਤੀ ਹੈ, ਸਿਰਫ ਪਿਰਾਮਿਡ ਦਾ ਸਰਪ੍ਰਸਤ ਨਹੀਂ ਸੀਗਾ, ਇਹਦੇ ਥੱਲੇ ਲੁਕੇ ਹੋਏ ਇੱਕ ਭੂਮੀਗਤ ਸ਼ਹਿਰ ਦੀ ਇਹ ਕੁੰਜੀ ਵੀ ਰਿਹਾ ਵਾ ਤੇ ਇਹਦੇ ਬਾਰੇ ਵੀ ਸਾਡੇ ਤੋਂ ਲੁਕੋ ਰੱਖਿਆ ਉਹਨਾਂ ਖੋਜੀਆਂ ਨੇ, ਜਿਨ੍ਹਾਂ ਨੂੰ ਪ੍ਰਾਚੀਨ ਮਿਸ਼ਰ ਦੇ ਕੁਛ ਕੁ ਗ੍ਰੰਥ ਮਿਲੇ ਜਿਹੜੇ ਇਸ ਲੁਕੇ ਹੋਏ ਸ਼ਹਿਰ ਦੇ ਵੱਲ ਇਸ਼ਾਰਾ ਕਰਦੇ ਸੀ ਤੇ ਇਸ ਲੁਕੇ ਹੋਏ ਸ਼ਹਿਰ ਦੇ ਵੀ ਕਈ ਹਵਾਲੇ ਉਸ ਵਿੱਚ ਦਿੱਤੇ ਗਏ। ਇਹ ਮੂਰਤੀ ਚਾਰ ਹਜ਼ਾਰ ਸਾਲ ਪਹਿਲਾਂ ਬਣਾਈ ਗਈ ਸੀ। ਇਸ ਦੇ ਥੱਲੇ ਇਸ ਤੋਂ ਵੀ ਪੁਰਾਣੇ ਕਈ ਰਾਜ ਲੁਕੇ ਹੋਏ ਨੇ। ਜਿੰਨੀਆਂ ਵੀ ਖੋਜਾਂ ਹੋਈਆਂ, ਉਹ ਸਾਰੀਆਂ ਖੋਜਾਂ ਦੇ ਵਿੱਚ ਇਸ ਚੀਜ਼ ਦਾ ਪ੍ਰਮਾਣ ਮਿਲਦਾ ਕਿ ਇਹ ਜਿਹੜਾ ਬੁੱਤ ਹੈ, ਇਹ ਬੁੱਤ ਨਹੀਂ ਹੈਗਾ, ਇੱਕ ਰਹੱਸਮਈ ਦੁਨੀਆ ਦਾ ਦਰਵਾਜ਼ਾ। ਇੰਨੀਆਂ ਲਿਖਤਾਂ, ਇੰਨੇ ਸਬੂਤ, ਇੰਨੇ ਪ੍ਰਮਾਣ ਹੋਣ ਦੇ ਬਾਵਜੂਦ ਵੀ ਅਸੀਂ ਇਸ ਦਰਵਾਜ਼ੇ ਨੂੰ ਹਜੇ ਤੱਕ ਖੋਲ੍ਹ ਨਹੀਂ ਸਕੇ। ਇੱਕ ਉੱਨਤ ਪ੍ਰਾਚੀਨ ਸੱਭਿਅਤਾ ਜਿਸ ਨੂੰ ਅਰੂਸ਼ੀਆ ਕਿਹਾ ਜਾਂਦਾ ਸੀ, ਅਰੂਸ਼ੀਆ ਕਈ ਮਿਸਰ ਦੇ ਪੁਰਾਣੇ ਗ੍ਰੰਥਾਂ ਦੇ ਵਿੱਚ ਇਸ ਦਾ ਖੁੱਲ੍ਹ ਕੇ ਜ਼ਿਕਰ ਕੀਤਾ ਗਿਆ। ਅਰੂਸ਼ੀਆ ਜਿਨ੍ਹਾਂ ਦੇ ਕੋਲ ਉੱਨਤ ਇੰਜੀਨੀਅਰ ਤੇ ਗਿਆਨ ਦਾ ਬਹੁਤ ਵੱਡਾ ਭੰਡਾਰ ਸੀਗਾ, ਉਹਨਾਂ ਨੇ ਆਪਣੀ ਬੁੱਧੀ ਤੇ ਟੈਕਨੋਲੋਜੀ ਦੀ ਰੱਖਿਆ ਦੇ ਲਈ ਇਸ ਬੁੱਤ ਨੂੰ ਬਣਾਇਆ ਸੀ ਤੇ ਇਹਦੇ ਹੇਠਾਂ, ਇਹਦੇ ਥੱਲੇ ਇੱਕ ਬਹੁਤ ਵੱਡਾ ਭੂਮੀਗਤ ਸ਼ਹਿਰ ਬਣਾਇਆ ਗਿਆ। ਅਰੂਸ਼ੀਆ ਦੇ ਲੋਕ ਜਦੋਂ ਧਰਤੀ ਛੱਡ ਕੇ ਗਏ ਤਾਂ ਉਹਨਾਂ ਨੇ ਇਸ ਸ਼ਹਿਰ ਨੂੰ ਸੀਲ ਕਰ ਦਿੱਤਾ ਤੇ ਉਹ ਸੀਲ ਇੰਨੀ ਕੁ ਜ਼ਬਰਦਸਤ ਆ ਕਿ ਜਿਹਦੇ ਬਾਰੇ ਹਜੇ ਤੱਕ ਇਨਸਾਨ ਜਾਂ ਇਨਸਾਨੀ ਦਿਮਾਗ ਖੋਜ ਨਹੀਂ ਕਰ ਪਾਇਆ ਹੈਗਾ। ਉਹਨਾਂ ਪੁਰਾਣੇ ਗ੍ਰੰਥਾਂ ਦੇ ਮੁਤਾਬਕ ਉਹਨਾਂ ਦੇ ਵਿੱਚ ਇਹ ਲਿਖਿਆ ਹੋਇਆ ਕਿ ਇਸ ਨੂੰ ਸੀਲ ਕਰਨ ਦਾ ਕਾਰਨ ਹੀ ਇਹ ਸੀਗਾ ਕਿ ਐਡੀ ਵੱਡੀ ਤਾਕਤ ਜਾਂ ਇੰਨੀਆਂ ਆਧੁਨਿਕ ਚੀਜ਼ਾਂ ਕਿਸੇ ਗਲਤ ਹੱਥ ਦੇ ਵਿੱਚ ਨਾ ਪੈ ਜਾਣ, ਤਾਂ ਹੀ ਇੱਥੇ ਆਮ ਇਨਸਾਨਾਂ ਦਾ ਆਉਣਾ ਜਾਣਾ ਬੰਦ ਕੀਤਾ ਹੋਇਆ ਗੌਰਮੈਂਟ ਵੱਲੋਂ। ਇਸ ਸਮੇਂ ਦੁਨੀਆ ਭਰ ਦੇ ਅਜਾਇਬ ਘਰਾਂ ਦੇ ਵਿੱਚ ਅਨੂਨਾਕੀ ਦੇ ਦੇਵਤਿਆਂ ਦੇ ਬਾਰੇ ਦਸਤਾਵੇਜ਼ ਪਏ ਨੇ। ਚਾਰ ਲੱਖ ਪੰਜਾਹ ਹਜ਼ਾਰ ਸਾਲ ਪਹਿਲਾਂ ਨਵੀਰੂ ਨਾਂ ਦੇ ਇੱਕ ਗ੍ਰਹਿ ਦੇ ਉੱਤੋਂ ਅਨੂਨਾਕੀ ਦੇਵਤੇ ਜਿਹੜੇ ਧਰਤੀ 'ਤੇ ਪਹੁੰਚੇ। ਦਸਤਾਵੇਜ਼ਾਂ ਦੇ ਵਿੱਚ ਕਿਹਾ ਜਾਂਦਾ ਕਿ ਉਸ ਸਮੇਂ ਧਰਤੀ ਜਵਾਨ ਸੀਗੀ ਤੇ ਇਹ ਅਨੂਨਾਕੀ ਦੇਵਤੇ ਆ ਜਿਹੜੇ ਧਰਤੀ ਨੂੰ ਮੰਨਦੇ ਸੀਗੇ। ਇਹਨਾਂ ਨੇ ਮੰਗਲ ਗ੍ਰਹਿ ਤੇ ਧਰਤੀ ਦੇ ਉੱਤੇ ਉੱਥੇ ਰਹਿੰਦੇ ਉਸ ਸਮੇਂ ਦੇ ਜਿਹੜੇ ਲੋਕ ਸੀ ਉਹਨਾਂ ਦੇ ਵਿੱਚ ਆਪਣਾ ਡੀ ਐਨ ਏ ਮਿਕਸ ਕਰਕੇ ਇੱਕ ਕਾਮਿਆਂ ਦੀ ਫੌਜ ਬਣਾਉਣੀ ਚਾਹੀ ਸੀ। ਉਹ ਉਸ ਸਮੇਂ ਦੇ ਲੋਕਾਂ ਨੂੰ ਆਪਣੇ ਗਿਆਨ ਦੇ ਅਨੁਸਾਰ ਢਾਲਣਾ ਚਾਹੁੰਦੇ ਸੀ ਤੇ ਆਪਣੇ ਪ੍ਰਯੋਗ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਸੀਗੇ। ਕੁਛ ਦਸਤਾਵੇਜ਼ਾਂ ਦੇ ਮੁਤਾਬਕ ਅਨੂਨਾਕੀ ਦੇਵਤਿਆਂ ਨੇ ਮਨੁੱਖਤਾ ਦੇ ਅੰਦਰ ਆਪਣਾ ਇੱਕ ਜੀਨ ਛੱਡਿਆ, ਉਹਨਾਂ ਦੇ ਡੀ ਐਨ ਏ ਦੇ ਵਿੱਚ ਇੱਕ ਬਦਲਾਅ ਕੀਤਾ ਜਿਹਦੇ ਨਾਲ ਮਨੁੱਖਾਂ ਦੇ ਅੰਦਰ ਅਧਿਆਤਮਿਕਤਾ ਤੇ ਸ਼ਰਧਾ ਜਿਹੜੀ ਉਹ ਕਹਿੰਦੇ ਵੀ ਕਾਫੀ ਉਹਨਾਂ ਦੇ ਅੰਦਰ ਆ ਗਈ ਸੀਗੀ। ਫਿਰ ਧਾਰਮਿਕ ਭਾਵਨਾ ਜਿਹੜੀ ਉਹਨਾਂ ਦੇ ਅੰਦਰ ਸ਼ੁਰੂ ਹੋਈ ਉਸ ਬਦਲਾਅ ਤੋਂ ਬਾਅਦ। V M A T two ਨਾਮ ਦਾ ਇਹ ਜਿਹੜਾ ਜੀਨ ਆ, ਇਹ ਕਹਿੰਦੇ ਅਨੂਨਾਕੀ ਤੋਂ ਹੀ ਇਨਸਾਨਾਂ ਦੇ ਵਿੱਚ ਆਇਆ। ਸੋ ਇਹ ਸੀਗਾ ਆਪਣਾ ਅੱਜ ਦਾ ਪਾਰਟ। ਅੱਗੇ ਵੀ ਆਪਾਂ ਹੋਰ ਪਾਰਟ ਇਹਦੇ ਕਰਾਂਗੇ। ਥੋੜ੍ਹਾ ਜਿਹਾ ਕਈ ਵਾਰੀ ਸਮਾਂ ਨਹੀਂ ਲੱਗਦਾ ਤਾਂ ਕਰਕੇ ਨਹੀਂ ਬਣਾਇਆ ਜਾਂਦਾ, ਕਿਉਂਕਿ ਇਹਦੇ ਬਾਰੇ ਪੜ੍ਹਨਾ ਫਿਰ ਉਹਦੇ ਬਾਰੇ ਸਾਰਾ ਕੁਛ ਉੱਦਾਂ ਵੀਡੀਓ ਬਣਾ ਕੇ ਅਤੇ ਉਹ ਕਰਨਾ ਥੋੜ੍ਹਾ ਜਿਹਾ ਹਾਰਡ ਹੋ ਜਾਂਦਾ। ਪਰ ਕੋਈ ਗੱਲ ਨਹੀਂ, ਤੁਸੀਂ ਵਾਰ-ਵਾਰ ਕਹਿੰਦੇ ਸੀਗੇ ਤਾਂ ਆਪਾਂ ਇਹ ਕੰਪਲੀਟ ਕਰਾਂਗੇ, ਕਿਉਂਕਿ ਬਹੁਤ ਲੰਬਾ ਵਿਸ਼ਾ ਇਹ। ਪਰ ਟਰਾਈ ਕਰਦੇ ਹਾਂ ਵੀ ਆਪਾਂ ਇਹਦੇ ਵਿੱਚ ਜਿਹੜੇ ਥੋੜ੍ਹੇ ਬਹੁਤੇ ਹਾਈਲਾਈਟ ਵਿਸ਼ੇ ਨੇ ਆਪਾਂ ਉਹੀ ਚੱਕ ਕੇ ਅਤੇ ਉਹਨਾਂ ਦੇ ਬਾਰੇ ਗੱਲਬਾਤ ਕਰਦੇ ਹਾਂ। ਧੰਨਵਾਦ ਆ ਤੁਹਾਡਾ ਸਾਰਿਆਂ ਦਾ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਬੜਾ ਸਤਿਕਾਰ ਦਿੰਦੇ ਹੋ। ਜਿਉਂਦੇ ਵਸਦੇ ਰਹੋ।